ਮੇਰਾ ਨਾਮ ਅਮਰਜੀਤ ਸਿੰਘ ਢਿੱਲੋਂ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ। ਮੈਂ ਆਪਣੀ ਐਜੂਕੇਸ਼ਨ ਪੂਰੀ ਕਰਕੇ ਤਾਂ ਜਿਹੜੀ ਇਸ ਖੇਤੀ ਵਾਲੇ ਪਾਸੇ ਆਇਆ। ਜਿਹੜੇ ਮੇਰੇ ਪੇਰੈਂਟਸ ਸੀਗੇ, ਉਹ ਕਣਕ ਅਤੇ ਝੋਨੇ ਦੀ ਖੇਤੀ ਕਰਦੇ ਸੀਗੇ, ਅਤੇ ਜਦੋਂ ਮੈਂ ਐਜੂਕੇਸ਼ਨ ਆਪਣੀ ਪੂਰੀ ਕਰਕੇ ਇਸ ਪਾਸੇ ਆਇਆ ਤਾਂ ਇੱਕ ਸਾਲ ਮੈਂ ਕਣਕ ਅਤੇ ਝੋਨੇ ਦੀ ਖੇਤੀ ਕੀਤੀ। ਉਸ ਤੋਂ ਬਾਅਦ ਮੈਨੂੰ ਇਹ ਆਪਣੇ ਆਪ 'ਚ ਫੀਲ ਹੋਇਆ ਕਿ ਮੇਰੀ ਜਿਹੜੀ ਐਜੂਕੇਸ਼ਨ ਆ, ਉਹ ਮੈਂ ਇਹਨੂੰ ਇਨਪੁਟ ਨਹੀਂ ਕਰ ਪਾ ਰਿਹਾ, ਕੋਈ ਡਾਈਵਰਸੀਫਾਈ ਨਹੀਂ ਕਰ ਪਾ ਰਿਹਾ। ਤਾਂ ਫਿਰ ਮੈਂ ਇਹਨੂੰ ਕਣਕ ਅਤੇ ਝੋਨੇ ਤੋਂ ਹਟ ਕੇ ਆਪਣੀ ਇੱਕ ਅਲੱਗ ਸੋਚ ਨਾਲ ਜਿਹੜਾ ਆਦੀ ਬਾਗ ਅਤੇ ਸਬਜ਼ੀ ਦੀ ਖੇਤੀ ਸ਼ੁਰੂ ਕੀਤੀ। ਤਾਂ ਹੌਲੀ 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 ਮੈਂ ਇਹਨੂੰ ਅੱਗੇ ਵਧਾਉਂਦਾ ਗਿਆ। ਜਿਵੇਂ ਜਿਵੇਂ ਮੈਨੂੰ ਅੱਗੇ ਪ੍ਰੋਗਰੈਸ ਮਿਲੀ, ਮੈਂ ਬਾਗ ਦਾ ਏਰੀਆ ਵੀ ਅੱਗੇ ਵਧਾਉਂਦਾ ਗਿਆ ਔਰ ਸਬਜ਼ੀ ਦਾ ਏਰੀਆ ਵੀ ਅੱਗੇ ਵਧਾਉਂਦਾ ਗਿਆ। ਜਿਹੜਾ ਇਸ ਟਾਈਮ ਜਿੱਥੇ ਤੁਸੀਂ ਖੇਤ ਦੇ ਵਿੱਚ ਖੜ੍ਹੇ ਆ, ਤਾਂ ਮੇਰੇ ਕੋਲ ਬਾਰਾਂ ਏਕੜ ਦੀ ਲੈਂਡ ਹੈ ਮੇਰੇ ਕੋਲ, ਤਾਂ ਬਾਰਾਂ ਦਾ ਬਾਰਾਂ ਏਕੜ ਹੀ ਜਿਹੜਾ ਮੈਂ ਕਣਕ ਅਤੇ ਝੋਨੇ ਤੋਂ ਹਟ ਕੇ ਸਾਰਾ ਸਾਡਾ ਜਿਹੜਾ ਸਬਜ਼ੀ ਅਤੇ ਫਰੂਟ ਦੀ ਖੇਤੀ ਨਾ ਕਰ ਰਿਹਾ। ਇਹਦੇ ਵਿੱਚ ਇਹਦੇ ਵਿੱਚ ਵੀ ਅੱਗੇ ਮੈਂ ਅਲੱਗ-ਅਲੱਗ ਇਸ ਤਰ੍ਹਾਂ ਦਾ ਸਾਈਕਲ ਬਣਾਇਆ ਹੋਇਆ ਕਿ ਪੂਰਾ ਸਾਲ ਮੇਰੀ ਜਿਹੜੀ ਖੇਤੀ ਆ, ਉਹ ਜਿਹੜੀ ਕ ਤੜਾਈ ਆ ਬਾਗ ਅਤੇ ਸਬਜ਼ੀ ਦੀ, ਉਹ ਖਤਮ ਨਹੀਂ ਹੁੰਦੀ। ਮੈਂ ਇਸ ਤਰ੍ਹਾਂ ਦਾ ਇੱਕ ਸਾਈਕਲ ਬਣਾਇਆ ਵੀ ਹਰ ਮਹੀਨੇ ਮੇਰੇ ਕੋਲ ਇੱਕ ਨਵੀਂ ਫਸਲ ਆਉਂਦੀ ਆ, ਇੱਕ ਨਵੀਂ ਫਸਲ ਬੀਜਦਾ, ਇੱਕ ਨਵੀਂ ਫਸਲ ਮੈਂ ਕੱਟਦਾ। ਜੇ ਸਪੋਜ਼ ਆਪਾਂ ਜਨਵਰੀ ਤੋਂ ਹੀ ਇਹ ਸਾਈਕਲ ਨੂੰ ਸਟਾਰਟ ਕਰੀਏ ਤਾਂ ਜਨਵਰੀ ਦੇ ਵਿੱਚ ਮੇਰੇ ਕੋਲ ਜਿਵੇਂ ਫਰੂਟ ਦੇ ਵਿੱਚ ਕਿੰਨੂ, ਅਮਰੂਦ ਵਗੈਰਾ ਸ਼ੁਰੂ ਹੋ ਜਾਂਦੇ, ਨਾਲ ਗੋਭੀ ਵਗੈਰਾ ਹੁੰਦੀ ਹੈ। ਫਰਵਰੀ ਦੇ ਵਿੱਚ ਤਾਂ ਜਿਹੜੀਆਂ ਇੱਕ ਹੋਰ ਨਵੀਂ ਕਰੋਪ ਜਿਵੇਂ ਚੱਪਣ ਕੱਦੂ ਵਗੈਰਾ ਸ਼ੁਰੂ ਹੋ ਜਾਂਦਾ। ਮਾਰਚ ਦੇ ਵਿੱਚ ਇਸ ਤਰ੍ਹਾਂ ਕੋਈ ਦੂਜਾ ਘੀਆ ਕੱਦੂ, ਚੱਪਣ ਕੱਦੂ ਕੰਟੀਨਿਊ ਚੱਲਦਾ, ਜਿਹੜੀ ਆਪਣੀ ਸ਼ਿਮਲਾ ਮਿਰਚ ਆ ਉਹ ਸਟਾਰਟ ਹੋ ਜਾਂਦੀ। ਇਸ ਤਰ੍ਹਾਂ ਇੱਕ ਪੂਰੇ ਸਾਲ ਦਾ ਸਾਈਕਲ ਆ ਵੀ ਜਿਹੜਾ ਉਹ ਰਹੇਗਾ ਲਗਾਤਾਰ ਇੱਕ ਬਿਜ਼ਨਸਮੈਨ ਦੀ ਤਰ੍ਹਾਂ ਜਾਂ ਇੱਕ ਦੁਕਾਨਦਾਰ ਦੀ ਤਰ੍ਹਾਂ ਵੀ ਅਸੀਂ ਰੋਜ਼ਾਨਾ ਜਿਹੜਾ ਮੰਡੀ ਦੇ ਵਿੱਚ ਜਾਂਦੇ ਹਾਂ ਔਰ ਰੋਜ਼ਾਨਾ ਜਿਹੜਾ ਉਹ ਮੰਡੀ 'ਚੋਂ ਪੈਸਾ ਲੈ ਕੇ ਇੱਕ ਰੈਗੂਲਰ ਇਨਕਮ ਦਾ ਸੋਰਸ ਬਣਾਇਆ ਹੋਇਆ। ਇਹਦੇ ਵਿੱਚ ਸਾਨੂੰ ਦੋ ਤਿੰਨ ਬੈਨੀਫਿਟ ਵੀ ਆ ਜਿਹੜੇ ਰੈਗੂਲਰ। ਇੱਕ ਤਾਂ ਸਾਡਾ ਜਿਹੜਾ ਪੂਰਾ ਫਾਰਮ ਆ ਉਹ ਡਾਈਵਰਸੀਫਾਈ ਆ। ਸਪੋਜ਼ ਕੋਈ ਵੀ ਕਲਾਈਮੇਟ ਕਰਕੇ ਜਾਂ ਕੋਈ ਇਨਸੈਕਟ ਕਰਕੇ ਕੋਈ ਵੀ ਇੱਕ ਫਸਲ ਸਾਡੀ ਖਰਾਬ ਹੁੰਦੀ ਆ, ਤਾਂ ਜਿਹੜੀ ਦੂਜੀ ਫਸਲ ਆ ਉਹ ਕਵਰ ਅਪ ਕਰ ਜਾਂਦੀ। ਇਸ ਤਰ੍ਹਾਂ ਕਈ ਵਾਰ ਮਾਰਕੀਟ ਆ ਜਿਹੜੀ ਬਹੁਤ ਜ਼ਿਆਦਾ ਕ੍ਰੈਸ਼ ਕਰ ਜਾਂਦੀ ਆ, ਉਹਦੇ ਵਿੱਚ ਵੀ ਜੇ ਸਪੋਜ਼ ਸਾਡੀ ਕਿਸੇ ਵੀ ਜਿਹੜਾ ਸਬਜ਼ੀ ਦਾ ਜਾਂ ਫਲ ਦਾ ਰੇਟ ਡਿੱਗ ਪੈਂਦਾ, ਤਾਂ ਉਹ ਸਾਡੇ ਲਈ ਸਿਰਫ ਵੀਹ ਜਾਂ ਪੱਚੀ ਦਿਨ ਦਾ ਘਾਟਾ ਹੀ ਹੁੰਦਾ, ਕਿਉਂਕਿ ਵੀਹ ਪੱਚੀ ਦਿਨਾਂ ਬਾਅਦ ਜਾਂ ਇੱਕ ਮਹੀਨੇ ਬਾਅਦ ਸਾਡੀ ਇੱਕ ਨੈਕਸਟ ਜਿਹੜੀ ਕਰੋਪ ਆ ਉਹ ਰੈਡੀ ਹੁੰਦੀ ਆ, ਉਹ ਉਹਨੂੰ ਕਵਰ ਅਪ ਕਰ ਲੈਂਦੀ ਆ। ਤਾਂ ਇਸ ਤਰ੍ਹਾਂ ਜਿਹੜਾ ਇੱਕ ਸਾਡਾ ਸਾਈਕਲ ਆ ਔਰ ਚੱਲੀ ਜਾ ਰਿਹਾ। ਇਹਦੇ ਨਾਲ ਇੱਕ ਹੋਰ ਜਿਹੜਾ ਸਾਨੂੰ ਵੱਡਾ ਬੈਨੀਫਿਟ ਹੁੰਦਾ ਕਿ ਸਾਨੂੰ ਲੇਬਰ ਦੀ ਜਿਹੜੀ ਸਮੱਸਿਆ ਉਹ ਕਾਫੀ ਘੱਟ ਜਾਂਦੀ ਹੈ, ਕਿਉਂਕਿ ਅਸੀਂ ਇੱਕ ਪਰਮਾਨੈਂਟ ਲੇਬਰ ਅਸੀਂ ਸਾਲ ਵਾਸਤੇ ਹਾਇਰ ਕੀਤੀ ਆ। ਜੇ ਤੁਸੀਂ ਇੱਕ ਕਰੋਪ ਗਰੋ ਕਰਦੇ ਆ ਤਾਂ ਤੁਹਾਨੂੰ ਜਿਹੜੀ ਸੀਜ਼ਨਲ ਲੇਬਰ ਦੀ ਲੋੜ ਪੈਂਦੀ ਆ, ਸੀਜ਼ਨਲ ਲੇਬਰ ਕਈ ਵਾਰ ਤੁਹਾਨੂੰ ਅਵੇਲੇਬਲ ਨਹੀਂ ਹੁੰਦੀ। ਹੁਣ ਮੇਰੇ ਕੋਲ ਪਰਮਾਨੈਂਟ ਲੇਬਰ ਹੋਣ ਦੇ ਕਾਰਨ ਸਾਨੂੰ ਕਿਸੇ ਵੀ ਸੀਜ਼ਨ, ਬੇਸ਼ੱਕ ਉਹ ਕਾਟਨ ਦਾ ਸੀਜ਼ਨ ਹੋਵੇ ਜਾਂ ਕੋਈ ਦਾ ਕਣਕ ਦਾ ਸੀਜ਼ਨ ਹੋਵੇ, ਵਾਢੀ ਦਾ ਸੀਜ਼ਨ ਹੋਵੇ ਜਾਂ ਝੋਨੇ ਦੀ ਲਵਾਈ ਦਾ ਸੀਜ਼ਨ ਹੋਵੇ, ਕਦੇ ਵੀ ਸਾਨੂੰ ਫਿਰ ਉਹਦੇ ਨਾਲ ਜਿਹੜੀ ਲੇਬਰ ਦੀ ਪ੍ਰੋਬਲਮ ਨਹੀਂ ਆਉਂਦੀ।
ਮੈਂ ਗੁਰਜੀਤ ਸਿੰਘ, ਬਾਗਬਾਨੀ ਵਿਕਾਸ ਅਫਸਰ, ਅੱਜ ਕਿਸਾਨ ਵੀਰਾਂ ਨੂੰ ਬਾਗਬਾਨੀ ਮਹਿਕਮੇ ਸੰਬੰਧੀ ਵੱਖ-ਵੱਖ ਸਬਸਿਡੀ ਤੇ ਹੋਰ ਸਕੀਮਾਂ ਬਾਰੇ ਜਾਣਕਾਰੀ ਦੇਣੀ ਚਾਹੂੰਗਾ। ਜਿਵੇਂ ਕਿ ਸਾਰੇ ਕਿਸਾਨ ਵੀਰਾਂ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਬਾਗਬਾਨੀ ਕਿੱਤੇ ਨੂੰ ਕਿਸਾਨਾਂ ਤੱਕ ਪਹੁੰਚਾਉਣ ਲਈ ਬਹੁਤ ਕੋਸ਼ਿਸ਼ਾਂ ਕਰ ਰਹੀ ਹੈ ਤੇ ਬਹੁਤ ਇਸ ਕਿੱਤੇ ਨੂੰ ਉਤਸ਼ਾਹਿਤ ਵੀ ਕੀਤਾ ਜਾ ਰਿਹਾ ਹੈ। ਕਿਸਾਨ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਗਬਾਨੀ ਮਹਿਕਮੇ ਦੇ ਵਿੱਚ ਵੱਖ-ਵੱਖ ਫਲਾਂ, ਸਬਜ਼ੀਆਂ, ਫੁੱਲਾਂ ਆਦਿ ਦੀ ਖੇਤੀ ਦੀਆਂ ਸਬਸਿਡੀਜ਼ ਵਗੈਰਾ ਦਿੱਤੀਆਂ ਜਾਂਦੀਆਂ ਹਨ। ਤੁਹਾਨੂੰ ਪਤਾ ਹੀ ਹੈ ਕਿ ਅਮਰਜੀਤ ਸਿੰਘ ਵਰਗੇ ਕਿਸਾਨ ਜਿਹੜੇ ਕਿ ਕਣਕ ਝੋਨੇ ਦਾ ਫਸਲੀ ਚੱਕਰ ਛੱਡ ਕੇ ਵੱਖ-ਵੱਖ ਸਬਜ਼ੀਆਂ, ਫਲਾਂ ਦੀ ਖੇਤੀ ਕਰ ਰਹੇ ਹਨ ਅਤੇ ਚੰਗਾ ਮੁਨਾਫਾ ਕਮਾ ਰਹੇ ਹਨ, ਇਹ ਜਿਹੜੇ ਕਿ ਵੱਖ-ਵੱਖ ਕਿਸਾਨਾਂ ਦੇ ਮਾਰਗਦਰਸ਼ਕ ਵੀ ਬਣ ਰਹੇ ਹਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਬਾਗਾਂ ਦੀ ਖੇਤੀ ਅਤੇ ਸਬਜ਼ੀਆਂ ਦੀ ਖੇਤੀ ਦੂਸਰੀਆਂ ਫਸਲਾਂ ਕਣਕ ਝੋਨੇ ਦੇ ਮੁਕਾਬਲੇ ਬਹੁਤ ਵਧੀਆ ਮੁਨਾਫਾ ਦਿੰਦੀਆਂ ਹਨ ਅਤੇ ਆਪਾਂ ਨੂੰ ਸਾਰਾ ਸਾਲ ਹੀ ਇਸ ਤੋਂ ਆਮਦਨ ਹੁੰਦੀ ਰਹਿੰਦੀ ਹੈ। ਜਿਵੇਂ ਕਿ ਫਲਾਂ ਦੀ ਗੱਲ ਕਰੀਏ ਤਾਂ ਮਾਲਵੇ ਖਿੱਤੇ ਦੇ ਵਿੱਚ ਸ ਪੰਜਾਬ ਸਰਕਾਰ ਵੱਲੋਂ ਮੁੱਖ ਤੌਰ 'ਤੇ ਕਿੰਨੂ, ਮਾਲਟਾ, ਅਮਰੂਦ 'ਤੇ ਸਬਸਿਡੀ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਸਬਜ਼ੀਆਂ 'ਤੇ ਵੱਖ-ਵੱਖ ਤਰ੍ਹਾਂ ਦੀਆਂ ਸਬਸਿਡੀਆਂ ਦਿੱਤੀਆਂ ਜਾਂਦੀਆਂ ਹਨ। ਬਾਗਬਾਨੀ ਮਹਿਕਮੇ ਵੱਲੋਂ ਕੌਮੀ ਬਾਗਬਾਨੀ ਮਿਸ਼ਨ ਤਹਿਤ ਵੱਖ-ਵੱਖ ਫਲਾਂ ਅਤੇ ਸਬਜ਼ੀਆਂ ਦੀਆਂ ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾਂਦੀਆਂ ਹਨ, ਉਹਨਾਂ ਵਿੱਚ ਮੁੱਖ ਤੌਰ 'ਤੇ ਕਿੰਨੂ ਦੇ ਵਿੱਚ, ਮਾਲਟਾ ਅਤੇ ਅਮਰੂਦ ਦੇ ਵਿੱਚ ਸਬਸਿਡੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਲਗਭਗ ਅੱਠ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਸਬਸਿਡੀ ਦਿੱਤੀ ਜਾਂਦੀ ਹੈ, ਜੋ ਕਿ ਕਿਸਾਨ ਨੂੰ ਤਿੰਨ ਕਿਸ਼ਤਾਂ ਦੇ ਵਿੱਚ ਪ੍ਰਾਪਤ ਹੁੰਦੀ ਹੈ। ਇਸ ਤੋਂ ਅੱਗੇ ਗੱਲ ਕਰੀਏ ਜੇ ਸਬਜ਼ੀਆਂ ਦੀ, ਸਬਜ਼ੀਆਂ ਦੇ ਵਿੱਚ ਵੀ ਵੱਖ-ਵੱਖ ਕਿਸਾਨਾਂ ਨੂੰ ਸਬਸਿਡੀ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ, ਜਿਸ ਦੇ ਵਿੱਚ ਹਾਈਬ੍ਰਿਡ ਸਬਜ਼ੀਆਂ ਪੈਦਾ ਕਰਨ 'ਤੇ ਕਿਸਾਨ ਨੂੰ ਚਾਲੀ ਪਰਸੈਂਟ ਤੱਕ ਸਬਸਿਡੀ ਦੀ ਸਹੂਲਤ ਦਿੱਤੀ ਜਾਂਦੀ ਹੈ। ਇਸ ਤੋਂ ਅੱਗੇ ਜੇ ਗੱਲ ਕਰੀਏ ਫੁੱਲਾਂ ਦੀ, ਫੁੱਲਾਂ ਦੇ ਵਿੱਚ ਲੂਜ਼ ਫਲਾਵਰ, ਕੱਟ ਫਲਾਵਰ ਅਤੇ ਬਲਬ ਫਲਾਵਰ ਦੇ ਵਿੱਚ ਵੀ ਕਿਸਾਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਹੈ, ਜੋ ਕਿ ਚਾਲੀ ਪਰਸੈਂਟ ਤੱਕ ਹੈ। ਇਸ ਤੋਂ ਅੱਗੇ ਗੱਲ ਕਰੀਏ ਤਾਂ ਸ਼ਹਿਦ ਦੀਆਂ ਮੱਖੀਆਂ ਦੇ ਵਿੱਚ ਕਿਸਾਨਾਂ ਨੂੰ ਵੱਧ ਤੋਂ ਵੱਧ ਪੰਜਾਹ ਡੱਬੇ ਸਬਸਿਡੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਅੱਸੀ ਹਜ਼ਾਰ ਰੁਪਏ ਤੱਕ ਕਿਸਾਨ ਪ੍ਰਤੀ ਕਿਸਾਨ ਸਬਸਿਡੀ ਇੱਕ ਪ੍ਰਤੀ ਲਾਭਪਾਤਰੀ ਨੂੰ ਦਿੱਤੀ ਜਾਂਦੀ ਹੈ। ਉਸ ਤੋਂ ਅੱਗ ਅੱਗੇ ਗੱਲ ਕਰੀਏ ਤਾਂ ਜਿਵੇਂ ਖੁੰਬਾਂ ਦੀ ਖੇਤੀ ਹੈ, ਉਸ ਦੇ ਵਿੱਚ ਵੀ ਖੁੰਬਾਂ ਦਾ ਕੰਮ ਸ਼ੁਰੂ ਕਰਨ ਦੇ ਵਿੱਚ ਅਤੇ ਸਪਾਨ ਮੇਕਿੰਗ ਦੇ ਵਿੱਚ ਕਿਸਾਨਾਂ ਨੂੰ ਚਾਲੀ ਪਰਸੈਂਟ ਤੱਕ ਸਬਸਿਡੀ ਦਿੱਤੀ ਜਾਂਦੀ ਹੈ।
ਸਾਡਾ ਮਤਲਬ ਕਿ ਸਬਜ਼ੀਆਂ ਜਾਂ ਫਰੂਟ ਤਿਆਰ ਕਰਨ ਦਾ, ਇਹਦੇ ਵਿੱਚ ਵੀ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ, ਕਿਉਂਕਿ ਆਮ ਤੌਰ 'ਤੇ ਅਸੀਂ ਮੀਡੀਆ ਦੇ ਵਿੱਚ ਵੀ ਦੇਖਦੇ ਹਾਂ ਔਰ ਕਿਹਾ ਵੀ ਜਾਂਦਾ ਕਿ ਜਿਹੜੀਆਂ ਖਾਦਾਂ ਅਤੇ ਸਪਰੇਆਂ ਜਿਹੜੇ ਵੈਜੀਟੇਬਲ ਗਰੋਅਰ ਹੈਗੇ ਆ ਸਬਜ਼ੀਆਂ ਵਾਲੇ, ਉਹ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਅਤੇ ਇਹਦੇ ਵਿੱਚ ਵੀ ਅਸੀਂ ਕਾਫੀ, ਕਿਉਂਕਿ ਜਿੰਨੀ ਇੱਥੇ ਮੈਂ ਸਾਰੀ ਸਬਜ਼ੀ ਜਾਂ ਕਹਿੰਦਾ ਫਲ ਤਿਆਰ ਕਰ ਰਿਹਾ, ਅਸੀਂ ਔਰਗੈਨਿਕ ਤਾਂ ਨਹੀਂ ਕਰ ਰਹੇ, ਪਰ ਆਈ ਪੀ ਐਮ ਵਿਧੀ ਨਾਲ ਜਿਹੜਾ ਸਰਬਪੱਖੀ ਕੀਟ ਪ੍ਰਬੰਧਨ ਦੇ ਅੰਡਰ ਅਸੀਂ ਸਾਰੀਆਂ ਇਹ ਚੀਜ਼ਾਂ ਤਿਆਰ ਕਰ ਰਹੇ ਹਾਂ। ਸਾਡੀ ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ, ਜੇ ਆਪਾਂ ਖਾਦਾਂ ਦੀ ਗੱਲ ਕਰੀਏ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਰੂੜੀ ਲਿਆ ਕੇ ਖੇਤ ਦੇ ਵਿੱਚ ਪਾਈਏ, ਹਰੀ ਖਾਦ ਬੀਜੀਏ, ਜਿੰਨਾ ਕੁ ਜਿਹੜਾ bio fertiliser Punjab agriculture university ਤੋਂ ਮਿਲਦੇ ਆ ਉਹ ਅਸੀਂ ਆਪਣੇ ਖੇਤ ਦੇ ਵਿੱਚ ਯੂਜ਼ ਕਰੀਏ। ਉਸ ਤੋਂ ਬਾਅਦ ਜੋ ਯੂਨੀਵਰਸਿਟੀ ਨੇ ਰਿਕਮੈਂਡ ਕੀਤਾ ਹੋਇਆ, ਜਿੰਨੀ ਕੁ ਡੀ ਏ ਪੀ ਰਿਕਮੈਂਡ ਕੀਤੀ ਹੋਈ ਆ ਜਾਂ ਮਿਊਰੇਟ ਆਫ ਪੋਟਾਸ਼ ਪਾਇਆ ਉਹ ਪਾਈਏ। ਅਤੇ ਜਿਹੜੀ ਯੂਰੀਆ ਯੂਰੀਆ ਤਾਂ ਈਵਨ ਕਿ ਯੂਨੀਵਰਸਿਟੀ ਦੀ ਰਿਕਮੈਂਡਡ ਡੋਜ਼ ਤੋਂ ਵੀ ਮੈਂ ਪੱਚੀ ਪਰਸੈਂਟ ਲੈਸ ਪਾ ਰਿਹਾ, ਕਿਉਂਕਿ ਮੇਰਾ ਜਿੰਨਾ ਵੀ ਇਹ ਸਾਰਾ ਫੀਲਡ ਆ, ਇਹ ਸਾਰਾ ਡਰਿਪ ਇਰੀਗੇਸ਼ਨ ਦੇ ਨਾਲ ਅਸੀਂ ਕੰਦਾ 'ਤੇ ਚੱਲਦਾ। ਇਹਦੇ ਨਾਲ ਇਹ ਆ ਵੀ ਅਸੀਂ ਜਿਹੜੀ ਉਹਦੀ ਯੂਰੀਆ ਦੀ ਹੋਰ ਵੀ ਘੱਟ ਵਰਤੋਂ ਕਰ ਰਹੇ ਹਾਂ। ਜਿੱਥੋਂ ਤੱਕ ਇਨਸੈਕਟੀਸਾਈਡ ਦਾ ਸਵਾਲ ਆ, ਜ਼ਹਿਰਾਂ ਦਾ ਸਵਾਲ ਆ, ਉਹਦੇ ਵਿੱਚ ਵੀ ਸਾਡੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹ ਹੁੰਦੀ ਆ ਵੀ ਉਹਦੇ ਵਿੱਚ ਜਿੰਨੇ ਵੀ ਸਾਨੂੰ ਟਰੈਪ ਜਿਹੜੇ ਅਵੇਲੇਬਲ ਆ ਇਨਸੈਕਟ ਵਾਸਤੇ, ਉਹ ਖੇਤ ਦੇ ਵਿੱਚ ਟਰੈਪ ਲਾਏ ਜਾਣ। ਫਿਰ ਉਸ ਤੋਂ ਬਾਅਦ ਜਿਹੜੀਆਂ ਨੀਮ ਬੇਸਡ ਆ ਉਹ ਸਪਰੇਆਂ ਕੀਤੀਆਂ ਜਾਣ, ਅਤੇ ਉਹ ਥਰਡ ਉਸ ਤੋਂ ਬਾਅਦ ਜੇ ਕੋਈ ਕੀੜਾ ਨਹੀਂ ਕੰਟਰੋਲ ਹੁੰਦਾ ਤਾਂ ਫਿਰ ਅਸੀਂ ਜਿਹੜਾ ਕੈਮੀਕਲ ਦਾ ਉਹ ਸਪਰੇਅ ਕਰੀਏ। ਔਰ ਜੇ ਉਹ ਵੀ ਸਪਰੇਅ ਸਾਨੂੰ ਕਰਨ ਦੀ ਲੋੜ ਪੈਂਦੀ ਆ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਇੱਕ ਗੈਪ ਜ਼ਰੂਰ ਅਸੀਂ ਮੇਨਟੇਨ ਰੱਖੀਏ, ਵੀ ਸਪਰੇਅ ਕਰਨ ਤੋਂ ਉਸ 'ਤੇ ਤੜਾਈ ਦਾ ਜਿਹੜਾ ਗੈਪ ਆ ਉਹ ਘੱਟੋ ਘੱਟ ਇੱਕ ਤੋਂ ਦੋ ਦਿਨ ਦਾ ਘੱਟੋ ਘੱਟ ਜ਼ਰੂਰ ਹੋਵੇ। ਜੇ ਵੱਧ ਹੋ ਸਕਦਾ ਤਾਂ ਉਹਨੂੰ ਵੱਧ, ਜਿਵੇਂ ਫਰੂਟ ਦੇ ਵਿੱਚ ਅਸੀਂ ਜ਼ਿਆਦਾ ਗੈਪ ਵੀ ਪਾ ਸਕਦੇ ਹਾਂ ਤਾਂ ਜ਼ਿਆਦਾ ਪਾਈਦਾ। ਜਿਨ੍ਹਾਂ ਦੀ ਡੇਲੀ ਤੜਾਈ ਹੁੰਦੀ ਆ ਉਹਦੇ ਵਿੱਚ ਵੀ ਸਾਡੀ ਕੋਸ਼ਿਸ਼ ਹੁੰਦੀ ਆ ਵੀ ਦੋ ਦਿਨ ਦਾ ਘੱਟੋ ਘੱਟ ਗੈਪ ਪਾਇਆ ਜਾਵੇ। ਅਤੇ ਅੱਗੇ ਇਹ ਆ ਜਾਂਦੀ ਆ ਮਾਰਕੀਟਿੰਗ ਦੀ ਗੱਲ। ਪਹਿਲਾਂ ਇਹ ਸੀਗਾ ਵੀ ਅਸੀਂ ਮਾਰਕੀਟਿੰਗ ਜਿਹੜੀ ਸਬਜ਼ੀ ਮੰਡੀ ਦੇ ਵਿੱਚ ਹੀ ਕਰਦੇ ਸੀਗੇ, ਤਾਂ ਹੁਣ ਜਿਹੜਾ ਅਸੀਂ ਛੇ ਕੁ ਮਹੀਨਿਆਂ ਤੋਂ ਆਪਣਾ ਇੱਥੇ ਹੀ ਫਾਰਮ ਦੇ ਬਾਹਰ ਆਊਟਲੈਟ ਖੋਲ੍ਹਿਆ ਹੋਇਆ, ਜਿਹਦੇ ਵਿੱਚ ਅਸੀਂ ਹੁਣ ਸਾਰੀ ਜਿੰਨੀ ਸਬਜ਼ੀ ਆ, ਫਰੂਟ ਤਾਂ ਜ਼ਰੂਰ ਸਾਨੂੰ ਮੰਡੀ ਭੇਜਣਾ ਪੈਂਦਾ, ਪਰ ਸਬਜ਼ੀ ਮੇਰੇ ਕੋਲ ਚਾਰ ਸਾਢੇ ਚਾਰ ਏਕੜ ਦੀ ਹੁੰਦੀ ਆ, ਉਹ ਸਾਰੀ ਦੀ ਸਾਰੀ ਅਸੀਂ ਆਪਦੇ ਰਿਟੇਲ ਆਊਟ 'ਤੇ ਰਿਟੇਲ ਆ ਜਿਹੜੀ ਉਹ ਵੇਚ ਰਹੇ ਹਾਂ। ਅੱਗੇ ਇਹ ਹੁੰਦਾ ਸੀ ਵੀ ਅਸੀਂ ਦੋ ਜਾਂ ਤਿੰਨ ਵਰਾਇਟੀਆਂ ਗਰੋ ਕਰਦੇ ਸੀਗੇ ਤਾਂ ਉਹ ਇਕੱਠੀ ਮੰਡੀ ਭੇਜਦੇ ਸੀਗੇ। ਹੁਣ ਅਸੀਂ ਨੰਬਰ ਆਫ ਵੈਰਾਈਟੀ ਜਿਹੜੀਆਂ ਵਧਾਤੀਆਂ, ਹੁਣ ਅਸੀਂ ਘੱਟੋ ਘੱਟ ਚੌਦਾਂ ਪੰਦਰਾਂ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਉਹ ਗਰੋ ਕਰਦੇ ਹਾਂ ਔਰ ਉਹਨਾਂ ਦੇ ਵਿੱਚ ਵੀ ਅਸੀਂ ਅੱਗੇ ਪਿੱਛੇ ਕਰਕੇ ਦਸ ਦਸ ਪੰਦਰਾਂ ਪੰਦਰਾਂ ਦਿਨ 'ਤੇ ਜਿਹੜੀ ਆ ਉਹ ਕੰਦਾ ਲਾ। ਜੇ ਹੁਣ ਤੁਸੀਂ ਮੰਨ ਲਓ ਖੇਤ ਦੇ ਵਿੱਚ ਦੇਖੋਗੇ, ਇੱਕ ਮੂਲੀ ਅਸੀਂ ਹਾਰਵੈਸਟ ਕਰ ਰਹੇ ਹਾਂ, ਦੂਜੀ ਮੂਲੀ ਹਜੇ ਅਸੀਂ ਸੋਇੰਗ ਕਰ ਰਹੇ ਹਾਂ। ਗਾਜਰ ਇੱਕ ਮੂਲੀ ਅਸੀਂ ਗਾਜਰ ਪੱਟ ਰਹੇ ਹਾਂ, ਦੂਜੀ ਗਾਜਰ ਅਸੀਂ ਕਹਿੰਦਾ ਲਾ ਰਹੇ ਹਾਂ। ਇਸ ਤਰ੍ਹਾਂ ਕਰਕੇ ਚਾਰ ਦਾ ਚਾਰ ਏਕੜ ਦਾ ਸਾਡੀ ਕੋਸ਼ਿਸ਼ ਹੈ ਵੀ ਚਾਰ ਦੇ ਚਾਰ ਏਕੜ ਨੂੰ ਅਸੀਂ ਇੱਥੇ ਹੀ ਜਿਹੜੀ ਰਿਟੇਲ ਆਊਟਲੈਟ ਦੇ ਇੱਕ ਦਾ ਥਰੂ ਅਸੀਂ ਵੇਚ ਸਕੀਏ। ਇਹਨਾਂ ਜੋ ਇਹ ਡਾਈਵਰਸੀਫਿਕੇਸ਼ਨ ਹੋਈ ਆ, ਇਹਦੇ ਵਿੱਚ ਮਤਲਬ ਕਿ ਮੈਂ ਆਪ ਦੇ ਨਾਲ ਨਾਲ ਆਪਦੀ ਫੈਮਿਲੀ ਤੋਂ ਬਿਨਾਂ ਆਪਣੇ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਔਰ ਜਿਹੜੇ ਲੋਕਲ ਡਿਪਾਰਟਮੈਂਟ ਆ ਸਾਡੇ ਜਿੰਨੇ ਵੀ ਅਲਾਈਡ ਆ, ਬੇਸ਼ੱਕ ਖੇਤੀਬਾੜੀ ਆ, ਆਤਮਾ ਜਾਂ ਦੂਸਰੇ ਮਹਿਕਮੇ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਮੰਨਦਾ ਵੀ ਉਹਨਾਂ ਨੇ ਸਾਨੂੰ ਟਾਈਮ ਸਮੇਂ ਸਮੇਂ ਸਿਰ 'ਤੇ ਗਾਈਡ ਕੀਤਾ ਔਰ ਸਾਨੂੰ ਉਤਸ਼ਾਹ ਕਰਨ ਵਾਸਤੇ ਗੌਰਮੈਂਟ ਵੱਲੋਂ ਜਾਂ ਮਹਿਕਮੇ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਸਾਨੂੰ ਰਿਕੋਗਨੀਸ਼ਨ ਵੀ ਦਿੱਤੀ ਗਈ ਆ। ਮੈਨੂੰ ਟੂ ਥਾਊਸੈਂਡ ਸਿਕਸ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਚੀਫ ਮਿਨਿਸਟਰ ਅਵਾਰਡ ਮਿਲਿਆ, ਟੂ ਥਾਊਸੈਂਡ ਨਾਈਨ ਦੇ ਵਿੱਚ ਆਤਮਾ ਵੱਲੋਂ ਦਾ ਸਟੇਟ ਅਵਾਰਡ ਮਿਲਿਆ, ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਪ੍ਰੋਗਰੈਸਿਵ ਪੰਜਾਬ ਸਮਿਟ ਚੱਪੜਚਿੜੀ ਮੋਹਾਲੀ ਹੋਇਆ ਸੀ, ਉੱਥੇ ਮੈਨੂੰ ਸਟੇਟ ਅਵਾਰਡ ਦਿੱਤਾ ਗਿਆ। ਲਾਸਟ ਈਅਰ ਮੈਨੂੰ ਦੋ ਅਵਾਰਡ ਮਿਲਿਆ, ਇੱਕ Indian Institute of Vegetable Research ਵੱਲੋਂ ਨਾਰਥ ਜ਼ੋਨ ਦਾ ਅਵਾਰਡ ਮਿਲਿਆ, ਇੱਕ ਪੂਸਾ ਵੱਲੋਂ ਮੈਨੂੰ ਨੈਸ਼ਨਲ ਅਵਾਰਡ ਕੰਦਾ ਦਿੱਤਾ ਗਿਆ। ਸਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਇਹ ਕੋਸ਼ਿਸ਼ ਆ ਵੀ ਅਸੀਂ ਰਿਟੇਲ ਆਊਟਲੈਟ ਤਾਂ ਸ਼ੁਰੂ ਕਰ ਲਿਆ, ਵੀ ਇਹਨੂੰ ਥੋੜ੍ਹਾ ਥੋੜ੍ਹਾ ਅਸੀਂ ਪ੍ਰੋਸੈਸਿੰਗ ਵੱਲ ਵੀ ਲੈ ਕੇ ਚੱਲੀਏ, ਤਾਂ ਕਿ ਅਸੀਂ ਜਿਹੜਾ ਇੱਕ ਤਾਂ ਜਿਹੜੀ ਇਹਦੀ ਖਰਾਬ ਹੋਣ ਵਾਲੀ ਹੈਗੀ ਆ ਕੰਡੀਸ਼ਨ, ਉਹ ਅਸੀਂ ਸੇਵ ਕਰ ਸਕੀਏ ਔਰ ਜਿਹੜਾ ਆਪਦਾ ਪ੍ਰੋਫਿਟ ਆ ਉਹ ਵੀ ਅਸੀਂ ਵਧਾ ਸਕੀਏ ਅਤੇ ਜਿਹੜਾ ਮਾਰਕੀਟਿੰਗ ਦਾ ਟਾਈਮ ਆ ਉਹ ਵੀ ਅਸੀਂ ਵਧਾ ਸਕੀਏ। ਜੇ ਅਸੀਂ ਫਰੈਸ਼ ਵੇਚਦੇ ਹਾਂ ਤਾਂ ਸਾਨੂੰ ਜੇ ਅੱਜ ਤੜਾਈ ਹੋਈ ਆ ਤਾਂ ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਵੇਚਣਾ ਪਊਗਾ। ਜੇ ਉਹਨੂੰ ਅਸੀਂ ਥੋੜ੍ਹਾ ਜਿਹਾ ਪ੍ਰੋਸੈਸ ਕਰ ਸਕਦੇ ਹਾਂ ਤਾਂ ਅਸੀਂ ਹੌਲੀ ਹੌਲੀ ਮਤਲਬ ਕਿ ਛੇ ਮਹੀਨੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹਨੂੰ ਵੇਚ ਸਕਦੇ ਹਾਂ। ਹੁਣ ਜਿਹੜਾ ਅਸੀਂ ਲੇਟੈਸਟ ਪ੍ਰੋਡਕਟ ਬਣਾਇਆ, ਉਹ ਅਸੀਂ ਅਮਰੂਦ ਤੋਂ ਇੱਕ ਬਰਫੀ ਤਿਆਰ ਕੀਤੀ ਆ, ਉਹਨੂੰ ਅਸੀਂ ਆਪਦੇ ਅਮਰੂਦ ਤੋਂ ਤਿਆਰ ਕਰਕੇ ਉਹਨੂੰ ਰਿਟੇਲ ਦੇ ਵਿੱਚ ਸੇਲ ਕਰ ਰਹੇ ਹਾਂ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਦੋਂ ਅਸੀਂ ਖੇਤੀ ਸ਼ੁਰੂ ਕਰਦੇ ਹਾਂ ਜੀ, ਜੇ ਅਸੀਂ ਆਮ ਫਾਰਮਰ ਨਾਲ ਕੰਪੈਰੀਜ਼ਨ ਕਰੀਏ ਤਾਂ ਜਦੋਂ ਇੱਕ ਬੰਦਾ ਸ਼ੁਰੂਆਤ ਕਰਦਾ, ਕਿਸੇ ਨੂੰ ਜਾਣ ਪਛਾਣ ਨਹੀਂ ਹੁੰਦੀ, ਸਭ ਤੋਂ ਪਹਿਲਾਂ ਤਾਂ ਸਾਨੂੰ ਸੀਡ ਦੇਖਣਾ ਪੈਂਦਾ ਵੀ ਸਾਨੂੰ ਸੀਡ ਬਾਰੇ ਬਹੁਤੀ ਨੌਲੇਜ ਨਹੀਂ ਹੁੰਦੀ। ਉਹ ਇਹ ਆ ਵੀ ਫਿਰ ਅਸੀਂ ਜਦੋਂ ਆਪ ਲਾਉਂਦੇ ਹਾਂ, ਲਾ ਕੇ ਆਪ ਟੈਸਟਿੰਗ ਕਰਨੀ ਪੈਂਦੀ ਆ, ਫਿਰ ਜਾ ਕੇ ਤੁਹਾਨੂੰ ਉਹਦਾ ਰਿਜ਼ਲਟ ਦੇਖ ਕੇ ਫਿਰ ਅਸੀਂ ਤੁਸੀਂ ਸਿਲੈਕਟ ਕਰਦੇ ਆ। ਇਸੇ ਤਰ੍ਹਾਂ ਜਿਹੜੇ ਪਲਾਂਟਸ ਆ, ਜਿਹੜੇ ਬਾਗ ਵਾਸਤੇ ਸਾਨੂੰ ਪਲਾਂਟਸ ਆ, ਕਿਉਂਕਿ ਜਿਹੜਾ ਤੁਹਾਨੂੰ ਪਲਾਂਟ ਹੈਗਾ ਉਹ ਚਾਰ ਸਾਲਾਂ ਬਾਅਦ ਤੁਹਾਨੂੰ ਪਤਾ ਲੱਗਣਾ। ਉਹ ਵੀ ਇੱਕ ਵਧੀਆ ਨਰਸਰੀ ਤੋਂ ਕਹਿੰਦਾ ਪਲਾਂਟ ਲੈਣਾ ਵੀ ਫਾਰਮਰ ਵਾਸਤੇ ਬਹੁਤ ਵੱਡੀ ਦਿੱਕਤ ਆ, ਕਿਉਂਕਿ ਪੀ ਏ ਯੂ ਵੀ ਸਾਰੇ ਫਾਰਮਰ ਨੂੰ ਪ੍ਰੋਵਾਈਡ ਨਹੀਂ ਕਰ ਸਕਦੀ। ਸਾਡੀ ਤਾਂ ਕੋਸ਼ਿਸ਼ ਇਹ ਹੁੰਦੀ ਆ ਵੀ ਹਰੇਕ ਬੂਟਾ ਜਿਹੜਾ ਪੀ ਏ ਯੂ ਤੋਂ ਲਿਆ ਜਾਵੇ। ਪੀ ਏ ਯੂ ਤੋਂ ਵੀ ਅਸੀਂ ਚਾਰ ਜਾਂ ਪੰਜ ਮਹੀਨੇ ਪਹਿਲਾਂ ਐਡਵਾਂਸ ਐਪਲੀਕੇਸ਼ਨ ਦੇ ਕੇ ਬੁੱਕ ਕਰਵਾਉਣਾ ਕਰਵਾਉਂਦੇ ਹਾਂ। ਮੇਰੇ ਦੂਸਰੇ ਫਾਰਮਰ ਨੂੰ ਵੀ ਇਹੀ ਆ ਵੀ ਕੋਸ਼ਿਸ਼ ਇਹ ਕੀਤੀ ਜਾਵੇ, ਜੇ ਤੁਹਾਨੂੰ ਪੀ ਏ ਯੂ ਜਾਂ ਉਹਦੇ ਜਿਹੜੇ ਰੀਜਨਲ ਸੈਂਟਰ ਆ ਜਾਂ ਹੋਰ ਕੋਈ ਵੀ ਰਿਲਾਇਬਲ ਕਹਿੰਦਾ ਹੈਗੀ ਹੈ ਨਰਸਰੀ, ਉਸੇ ਤੋਂ ਹੀ ਪਲਾਂਟ ਲਏ ਜਾਣ। ਉਹ ਫਾਰਮਰ ਦਾ ਬਹੁਤ ਵੱਡਾ ਨੁਕਸਾਨ ਕਰਦੇ ਆ ਜੇ ਤੁਹਾਡੀ ਵੈਰਾਈਟੀ ਗਲਤ ਨਿਕਲ ਗਈ ਜਾਂ ਪਲਾਂਟਸ ਜਿਹੜੇ ਉਹ ਗਲਤ ਨਿਕਲ ਗਏ। ਜਿਹੜੀ ਵੈਰਾਈਟੀ ਵਾਲੀ ਗਲਤ ਆ ਨਾ ਜੀ, ਉਹ ਫਾਰਮਰ ਦਾ ਤਾਂ ਬਾਗ ਪੁੱਟ ਕੇ ਹੀ ਖਹਿੜਾ ਛੁੱਟਦਾ। ਉਹਨੂੰ ਤੁਸੀਂ ਫੰਗੀਸਾਈਡ ਜਾਂ ਇਨਸੈਕਟੀਸਾਈਡ ਨਾਲ ਨਹੀਂ ਕੰਟਰੋਲ ਕਰ ਸਕਦੇ। ਕਿਉਂਕਿ ਮੈਂ ਜਦੋਂ ਸਭ ਦੋ ਹਜ਼ਾਰ ਦੋ ਦੇ ਵਿੱਚ, ਇੱਕ ਦੋ ਦੇ ਵਿੱਚ ਸ਼ੁਰੂ ਕੀਤਾ ਸੀ, ਤਾਂ ਮੈਂ ਜਿਹੜਾ ਅਮਰੂਦ ਦਾ ਬੂਟਾ ਲਏ ਸੀ ਉਹ ਪ੍ਰਾਈਵੇਟ ਨਰਸਰੀ ਤੋਂ ਲੈ ਲਏ, ਕਿਉਂਕਿ ਮੈਂ ਬਹੁਤਾ ਜਾਣਦਾ ਨਹੀਂ ਸੀਗਾ। ਤਾਂ ਉਹਦੇ ਵਿੱਚ ਇੰਨੀਆਂ ਜ਼ਿਆਦਾ ਕਿਸਮਾਂ ਸੀਗੀਆਂ ਪ੍ਰਾਈਵੇਟ ਨਰਸਰੀ ਕਰਕੇ, ਕਿਸੇ ਦੀ ਸ਼ੇਪ ਕਿਹੋ ਜਿਹੀ ਸੀ, ਕਿਸੇ ਦੀ ਸ਼ੇਪ ਕਿਹੋ ਜਿਹੀ ਸੀ। ਅਲਟੀਮੇਟਲੀ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਉਸ ਬਾਗ ਨੂੰ ਪੱਟ ਕੇ ਹੀ ਖਹਿੜਾ ਛਡਾਇਆ, ਕਿਉਂਕਿ ਜਿਹੜੀ ਜੇ ਤੁਹਾਡਾ ਯੂਨੀਫਾਰਮਿਟੀ ਨਹੀਂ ਫਰੂਟ ਦੇ ਵਿੱਚ, ਤਾਂ ਤੁਹਾਡਾ ਜਿਹੜਾ ਮਾਰਕੀਟ 'ਚ ਜਾ ਕੇ ਉਹਨੂੰ ਤੁਹਾਨੂੰ ਸਹੀ ਪ੍ਰਾਈਜ਼ ਨਹੀਂ ਮਿਲਦਾ। ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਬੇਸ਼ੱਕ ਤੁਸੀਂ, ਮੈਂ ਤਾਂ ਇਹ ਕਹਿਣਾ ਹੁੰਦਾ ਵੀ ਇੱਕ ਸਾਲ ਲੇਟ ਕਰ ਲਓ ਬਾਗ ਲਾਉਣਾ, ਪਰ ਬੂਟੇ ਇੱਕ ਵਧੀਆ ਨਰਸਰੀ ਤੋਂ, ਜੇ ਹੋ ਸਕੇ ਤਾਂ ਯੂਨੀਵਰਸਿਟੀ ਤੋਂ, ਨਹੀਂ ਇੱਕ ਰਿਲਾਇਬਲ ਨਰਸਰੀ ਤੋਂ, ਜੇ ਪ੍ਰਾਈਵੇਟ ਤੋਂ ਵੀ ਲੈਣਾ ਤਾਂ ਤੁਹਾਡੇ ਕਿਸੇ ਆਂਢ ਗੁਆਂਢ 'ਚੋਂ ਉਸ ਉਸ ਨਰਸਰੀ ਤੋਂ ਕਿਸੇ ਨੇ ਲੈ ਕੇ ਬਾਗ ਲਾਇਆ ਹੋਵੇ, ਤੁਹਾਨੂੰ ਪਤਾ ਹੋਵੇ ਉਹ ਨਰਸਰੀ ਦੇ ਜਿਹੜਾ ਬੂਟੇ ਆ ਉਹ ਸਹੀ ਹੈ। ਇਹ ਜਿਹੜਾ ਬਾਗ ਦਾ ਕਿੱਤਾ ਹੈਗਾ, ਬਾਗ 'ਤੇ ਬਾਗਬਾਨੀ ਦਾ ਕਿੱਤਾ ਬਹੁਤ ਵਧੀਆ। ਜੇ ਕਿਸੇ ਫਾਰਮਰ ਨੇ, ਕਹਿੰਦਾ ਕਿਸਾਨ ਵੀਰ ਨੇ ਅਡੋਪਟ ਕਰਨਾ ਕਹਿੰਦਾ ਚਾਹੁੰਦਾ, ਤਾਂ ਸਭ ਤੋਂ ਪਹਿਲਾਂ ਮੇਰੀ ਕਹਿੰਦਾ ਗੁਜ਼ਾਰਿਸ਼ ਉਹਨੂੰ ਇਹੀ ਆ ਕਿ ਆਪਦੀ ਮਿੱਟੀ ਪਾਣੀ ਜ਼ਰੂਰ ਟੈਸਟ ਕਰਵਾ ਲਵੇ। ਜੇ ਉਹਦੇ ਰਿਪੋਰਟ ਵਿੱਚ ਇਹ ਆਉਂਦਾ ਵੀ ਜਿਹੜਾ ਬਾਗਬਾਨਾਂ ਬਾਗਾਂ ਲਈ ਫਿੱਟ ਹੈ, ਕਿਉਂਕਿ ਕਈ ਜਗ੍ਹਾ 'ਤੇ ਇਹ ਆ ਵੀ ਜਿਹੜੀਆਂ ਸਿਟਰਸ ਕੰਦਾ ਵਾਲੇ ਫਰੂਟ ਆ, ਖੱਟੀ ਜਾਤੀ ਵਾਲੇ ਫਰੂਟ ਆ, ਉਹ ਜ਼ਮੀਨ ਲਈ ਜ਼ਮੀਨ ਨੂੰ ਸੂਟ ਨਹੀਂ ਕਰਦੇ, ਤਾਂ ਉੱਥੇ ਅਸੀਂ ਅਮਰੂਦ ਜਾਂ ਜਿਹੜਾ ਬੇਰ ਆ ਜਾਂ ਆਮਲਾ ਵਗੈਰਾ ਲਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਦਾ ਮਿੱਟੀ 'ਤੇ ਪਾਣੀ ਟੈਸਟ ਕਰਵਾ ਲੈਣ। ਉਸ ਤੋਂ ਬਾਅਦ ਦੂਜੀ ਕਹਿੰਦਾ ਗੱਲ ਇਹ ਆ ਵੀ ਜਿਹੜੇ ਬੂਟੇ ਆ, ਬੂਟੇ ਇੱਕ ਰਿਲਾਇਬਲ ਨਰਸਰੀ ਤੋਂ, ਮੈਂ ਫੇਰ ਕਹੂੰਗਾ ਕਿ ਜਿਹੜਾ ਬੂਟੇ ਆ ਤੁਹਾਡਾ ਵਧੀਆ ਹੋਣਾ, ਚੋਣ ਹੋਣੀ ਉਹ ਬਹੁਤ ਜ਼ਰੂਰੀ ਆ, ਕਿਉਂਕਿ ਇਹਦਾ ਰਿਜ਼ਲਟ ਤੁਹਾਨੂੰ ਚਾਰ ਸਾਲ ਬਾਅਦ ਮਿਲਣਾ। ਜੇ ਬਾਏ ਚਾਂਸ ਬੂਟਾ ਹੁੰਦਾ ਤਾਂ ਉਹ ਤੁਹਾਡਾ ਬਹੁਤ ਵੱਡਾ ਲੋਸ ਆ। ਬੂਟੇ 'ਤੇ ਸਾਨੂੰ ਬਹੁਤ ਜ਼ਿਆਦਾ ਸਟ੍ਰੈਸ ਦੇਣੀ ਚਾਹੀਦੀ, ਸਾਨੂੰ ਕਾਹਲੀ ਨਹੀਂ ਕਰਨੀ ਚਾਹੀਦੀ ਵੀ ਅਸੀਂ ਜੇ ਹੁਣ ਸੋਚਿਆ ਤਾਂ ਕਹੀਏ ਵੀ ਆਪਾਂ ਕਹਿੰਦਾ ਹੁਣੀ ਅਸੀਂ ਬਾਗ ਲਾਉਣਾ। ਬੇਸ਼ੱਕ ਲੇਟ ਹੋ ਜਾਈਏ, ਪਰ ਬੂਟੇ ਦੀ ਅਸੀਂ ਰਿਲਾਇਬਿਲਟੀ ਜ਼ਰੂਰ ਚੈੱਕ ਕਰ ਲਈਏ।
ਸੁਰੱਖਿਅਤ ਖੇਤੀ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਅਤ ਖੇਤੀ ਦੇ ਵਿੱਚ ਪੋਲੀ ਹਾਊਸ ਦੇ ਵਿੱਚ, ਜਿਸ ਦੇ ਵਿੱਚ ਫੈਨ ਪੈਡ ਸਿਸਟਮ ਅਤੇ ਨੈਚੁਰਲੀ ਵੈਂਟੀਲੇਟਡ, ਜਿਹਨੂੰ ਕੁਦਰਤੀ ਹਵਾਦਾਰ ਪੋਲੀ ਹਾਊਸ ਕਹਿੰਦੇ ਹਨ, ਉਸ ਦੇ ਵਿੱਚ ਵੀ ਸਬਸਿਡੀ ਦਿੱਤੀ ਜਾਂਦੀ ਹੈ। ਇਹ ਸਬਸਿਡੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਚਾਲੀ ਪਰਸੈਂਟ ਤੱਕ ਸਬਸਿਡੀ ਦਿੱਤੀ ਜਾਂਦੀ ਹੈ। ਜੇ ਸਬਜ਼ੀਆਂ ਦੀ ਗੱਲ ਕਰੀਏ, ਸਬਜ਼ੀਆਂ ਵਿੱਚ ਮੁੱਖ ਤੌਰ 'ਤੇ ਜਿਹੜੀ ਲੋ ਟਨਲਿੰਗ ਤਕਨੀਕ ਹੈਗੀ ਆ, ਉਹ ਕਿਸਾਨਾਂ ਵੱਲੋਂ ਅਪਣਾਈ ਜਾਂਦੀ ਹੈ, ਜਿਹੜੀ ਕਿ ਬਹੁਤ ਲਾਹੇਵੰਦ ਵੀ ਹੈ। ਸਰਦੀਆਂ ਦੇ ਵਿੱਚ ਇਸ ਦਾ ਬਹੁਤ ਫਾਇਦਾ ਹੁੰਦਾ ਹੈ। ਕਿਸਾਨ ਲੋ ਟਨਲਿੰਗ ਕਰਕੇ ਜਿਹੜਾ ਆਪਣੀਆਂ ਸਬਜ਼ੀਆਂ ਦਾ ਵੱਧ ਮੁਨਾਫਾ ਲੈ ਸਕਦੇ ਆ, ਉਹਨਾਂ ਨੂੰ ਆਪਣੇ ਸਰਦੀ ਜਾਂ ਬੇ ਮੌਸਮੀ ਮਾਰ ਤੋਂ ਬਚਾ ਸਕਦੇ ਆ, ਜਿਸ ਦੇ ਵਿੱਚ ਸੱਠ ਰੁਪਏ ਪ੍ਰਤੀ ਸਕੁਏਅਰ ਮੀਟਰ ਦੇ ਹਿਸਾਬ ਨਾਲ ਲੋ ਟਨਲ ਦੇ ਵਿੱਚ ਕਿਸਾਨ ਨੂੰ ਸਬਸਿਡੀ ਦਿੱਤੀ ਜਾਂਦੀ ਹੈ, ਜਿਹੜੀ ਕਿ ਵੱਧ ਤੋਂ ਵੱਧ ਦੋ ਕਨਾਲ ਪ੍ਰਤੀ ਲਾਭਪਾਤਰੀ ਹੈ। ਇਸ ਤੋਂ ਅੱਗੇ ਗੱਲ ਕਰੀਏ, ਸ਼ੇਡ ਨੈੱਟ ਦੇ ਵਿੱਚ ਵੀ ਕਿਸਾਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਹੈ, ਜੋ ਕਿ ਆਮ ਤੌਰ 'ਤੇ ਪੰਜਾਹ ਪਰਸੈਂਟ ਤੱਕ ਹੁੰਦੀ ਹੈ। ਜਿੱਥੋਂ ਤੱਕ ਔਰਗੈਨਿਕ ਖੇਤੀ ਦੀ ਗੱਲ ਹੈ ਕਿਸਾਨ ਵੀਰੋ, ਇਸ ਦੇ ਵਿੱਚ ਵੀ ਬਾਗਬਾਨੀ ਮਹਿਕਮੇ ਵੱਲੋਂ ਵੱਖ-ਵੱਖ ਸਬਸਿਡੀਆਂ ਦਿੱਤੀਆਂ ਜਾਂਦੀਆਂ ਹਨ। ਜੇ ਅੱਗੇ ਗੱਲ ਆਪਾਂ ਕਰਦੇ ਹਾਂ ਮੈਕੇਨਾਈਜੇਸ਼ਨ ਦੀ, ਕਿਉਂਕਿ ਜਿਹੜੀ ਬਾਗਬਾਨੀ ਹੈ ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੰਦ ਵਰਤੇ ਜਾਂਦੇ ਹਨ। ਇਸ ਦੇ ਵੱਖ-ਵੱਖ ਸੰਦਾਂ ਦੇ ਉੱਤੇ ਬਾਗਬਾਨੀ ਮਹਿਕਮੇ ਵੱਲੋਂ ਸਬਸਿਡੀਆਂ ਦਿੱਤੀਆਂ ਜਾਂਦੀਆਂ ਹਨ, ਜਿਸ ਵਿੱਚ ਸਪਰੇਅ ਪੰਪ ਦੀ ਗੱਲ ਕਰੀਏ ਤਾਂ ਚਾਲੀ ਪਰਸੈਂਟ ਤੱਕ ਸਪਰੇਅ ਪੰਪਾਂ 'ਤੇ ਸਬਸਿਡੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਛੋਟੇ ਸਪਰੇਅ ਪੰਪ ਤੋਂ ਲੈ ਕੇ ਜਿਸ ਦੇ ਵਿੱਚ ਸੋਲਾਂ ਲੀਟਰ ਵਾਲਾ, ਵੀਹ ਲੀਟਰ ਵਾਲਾ ਅਤੇ ਪੱਚੀ ਲੀਟਰ ਵਾਲਾ ਵੀ ਆਉਂਦੇ ਹਨ। ਅਤੇ ਉਸ ਤੋਂ ਵੱਡੇ ਦੀ ਗੱਲ ਕਰੀਏ, ਟਰੈਕਟਰ ਨਾਲ ਚੱਲਣ ਵਾਲੇ ਸਪਰੇਅ ਪੰਪਾਂ ਦੇ ਵਿੱਚ ਵੀ ਚਾਲੀ ਪਰਸੈਂਟ ਤੱਕ ਸਬਸਿਡੀ ਦਿੱਤੀ ਜਾਂਦੀ ਹੈ, ਜਿਹੜੇ ਕਿ ਔਰਤਾਂ ਅਤੇ ਐਸ ਸੀ ਅਤੇ ਐਸ ਟੀ ਦੇ ਵਿੱਚ ਪੰਜਾਹ ਪਰਸੈਂਟ ਤੱਕ ਹੈ। ਕਿਸਾਨ ਵੀਰੋ, ਇੱਕ ਮੈਂ ਸਬਜ਼ੀਆਂ ਅਤੇ ਫਲਾਂ ਦੇ ਮੰਡੀਕਰਨ ਵਾਸਤੇ ਤੁਹਾਨੂੰ ਬਾਗਬਾਨੀ ਮਹਿਕਮੇ ਦੀ ਬਹੁਤ ਵਧੀਆ ਸਹੂਲਤ ਬਾਰੇ ਜਾਣਕਾਰੀ ਦੇਣੀ ਚਾਹੂੰਗਾ। ਇਸ ਦੇ ਵਿੱਚ ਬਾਗਬਾਨੀ ਮਹਿਕਮੇ ਵੱਲੋਂ ਪੈਕ ਹਾਊਸ ਦੀ ਸਹੂਲਤ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਸਬਜ਼ੀਆਂ ਅਤੇ ਫਲਾਂ ਦੇ ਪੈਕਿੰਗ, ਗ੍ਰੇਡਿੰਗ ਵਗੈਰਾ ਦੀ ਸਹੂਲਤ ਮਿਲਦੀ ਹੈ। ਉਸ ਦੇ ਵਿੱਚ ਬਾਗਬਾਨੀ ਮਹਿਕਮੇ ਵੱਲੋਂ ਚਾਰ ਲੱਖ ਖਰਚਾ ਮੰਨ ਕੇ ਪੰਜਾਹ ਪਰਸੈਂਟ ਸਬਸਿਡੀ, ਯਾਨੀ ਕਿ ਦੋ ਲੱਖ ਰੁਪਇਆ ਸਬਸਿਡੀ ਦਿੱਤੀ ਜਾਂਦੀ ਹੈ, ਜਿਸ ਦੇ ਜਿਸ ਨੂੰ ਅਪਣਾ ਕੇ ਕਿਸਾਨ ਵੀਰ ਆਪਣੀ ਜਿਣਸ, ਆਪਣੀ ਪੈਦਾਵਾਰ, ਆਪਣੀਆਂ ਸਬਜ਼ੀਆਂ ਜਿਹੜੀਆਂ ਖੁਦ ਪੈਕ ਕਰਕੇ ਖੁਦ ਵੇਚ ਸਕਦੇ ਆ। ਜਿਸ ਦੇ ਵਿੱਚ ਜੇ ਗੱਲ ਕਰੀਏ ਕਿਸਾਨ ਹੱਟ ਜਾਂ ਖੁਦ ਦੀ ਦੁਕਾਨ ਬਣਾ ਕੇ ਸਬਜ਼ੀਆਂ ਅਤੇ ਫਲਾਂ ਨੂੰ ਵੇਚਣ ਦੀ, ਜਿਸ ਦੇ ਵਿੱਚ ਚੰਗਾ ਮੁਨਾਫਾ ਕਮਾਇਆ ਜਾ ਸਕਦਾ ਹੈ। ਸੋ ਸਾਰੇ ਕਿਸਾਨ ਵੀਰ ਵੀਰਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੂੰਗਾ ਕਿ ਜਿਹੜਾ ਫਲਾਂ ਅਤੇ ਸਬਜ਼ੀਆਂ ਦੀ ਖੁਦ ਖੇਤੀ ਕਰਕੇ ਅਤੇ ਖੁਦ ਹੀ ਮੰਡੀਕਰਨ ਕੀਤਾ ਜਾਵੇ, ਤਾਂ ਕਿ ਉਹ ਇਹਨਾਂ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਤੋਂ ਵੱਧ ਤੋਂ ਵੱਧ ਮੁਨਾਫਾ ਲੈ ਸਕਣ।
ਮੈਂ ਕਿਸਾਨ ਭਰਾਵਾਂ ਨੂੰ ਇੱਕ ਮਾਰਕੀਟਿੰਗ ਬਾਰੇ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਇਹ ਤੁਹਾਡੇ ਮਾਰਕੀਟਿੰਗ ਦੀ ਜਿਹੜੀ ਗੱਲ ਆ, ਉਹ ਜਦੋਂ ਵੀ ਤੁਸੀਂ ਕੋਈ ਵੀ ਫਲ ਜਾਂ ਸਬਜ਼ੀ ਲਾਉਂਦੇ ਆ ਤਾਂ ਇਹ ਗੱਲ ਪਹਿਲਾਂ ਦਿਮਾਗ 'ਚ ਹੋਣੀ ਚਾਹੀਦੀ ਆ ਵੀ ਅਸੀਂ ਇਸ ਦੀ ਮਾਰਕੀਟ ਕਰਨੀ ਕਿਵੇਂ ਆ ਜੀ। ਇਹਦੇ ਦੋ ਤਿੰਨ ਪਹਿਲੂ ਆ ਵੀ ਤੁਸੀਂ ਕਿੰਨਾ ਏਰੀਆ ਲਾ ਰਹੇ ਆ ਜੀ। ਜੇ ਤੁਸੀਂ ਥੋੜ੍ਹਾ ਏਰੀਆ ਤਾਂ ਤੁਸੀਂ ਆਪਦੇ ਲੋਕਲ ਵੀ ਸੇਲ ਕਰ ਸਕਦੇ ਆ। ਜੇ ਥੋੜ੍ਹਾ ਜਿਹਾ ਤੁਹਾਡੇ ਕੋਲੇ ਜਿਹੜਾ ਜ਼ਿਆਦਾ ਏਰੀਆ ਤਾਂ ਤੁਸੀਂ ਲੋਕਲ ਮਾਰਕੀਟ ਦੇ ਵਿੱਚ ਜਿਹੜੀਆਂ ਕੋਈ ਦਸ ਪੰਦਰਾਂ ਕਿਲੋਮੀਟਰ ਦੇ ਤੁਹਾਡੀਆਂ ਮੰਡੀਆਂ, ਉਹਦੇ ਵਿੱਚ ਸੇਲ ਕਰ ਸਕਦੇ ਹਾਂ। ਉਹਦੇ ਵਿੱਚ ਮੈਂ ਇੱਕ ਜ਼ਰੂਰ ਗੱਲ ਕਹੂੰਗਾ ਵੀ ਕਦੇ ਵੀ ਜੇ ਤੁਸੀਂ ਮੰਡੀ ਜਾਣਾ ਤਾਂ ਮੰਡੀ ਦੀ ਡਿਮਾਂਡ ਦੇ ਹਿਸਾਬ ਨਾਲ ਤੁਹਾਡੀ ਗ੍ਰੇਡਿੰਗ ਜ਼ਰੂਰ ਹੋਣੀ ਚਾਹੀਦੀ ਹੈ। ਗ੍ਰੇਡਿੰਗ ਤੋਂ ਬਿਨਾਂ ਤੁਹਾਨੂੰ ਮੰਡੀ ਦੇ ਵਿੱਚ ਰੇਟ ਨਹੀਂ ਮਿਲਣਾ। ਜੇ ਤੁਹਾਡਾ ਏਰੀਆ ਬਹੁਤ ਜ਼ਿਆਦਾ ਆ ਤਾਂ ਤੁਸੀਂ ਪੰਜਾਬ ਤੋਂ ਬਾਹਰ ਜਾ ਕੇ ਵੀ ਬਹੁਤ ਵਧੀਆ ਰੇਟ ਲੈ ਸਕਦੇ ਆ। ਸਪੋਜ਼ ਜਿਵੇਂ ਮੰਨ ਲਓ ਕਿੰਨੂ ਆ, ਕਿੰਨੂ ਦਾ ਮੇਰੇ ਕੋਲ ਇੱਥੇ ਪੰਜ ਏਕੜ ਆ ਏਰੀਆ, ਕੁਛ ਇੱਥੇ ਰਿਟੇਲ 'ਚ ਵੀ ਵੇਚ ਦਿੰਦਾ, ਕੁਛ ਸਾਡਾ ਲੋਕਲ ਮੰਡੀ 'ਚ ਖਪਤ ਹੋ ਜਾਂਦਾ। ਪਰ ਜੇ ਤੁਹਾਡੇ ਕੋਲ ਇਹੀ ਏਰੀਆ ਜ਼ਿਆਦਾ ਵੱਡਾ ਤਾਂ ਤੁਸੀਂ ਜਿਹੜਾ ਬੰਗਲੌਰ ਆ, ਕੈਲਕਟਾ, ਉਸ ਮੰਡੀਆਂ 'ਚ ਵੀ ਆਪਦਾ ਭੇਜ ਸਕਦੇ ਹੋ। ਹੁਣ ਪੰਜਾਬ ਗੌਰਮੈਂਟ ਵੀ ਇਹਦੇ ਵਿੱਚ ਹੈਲਪ ਕਰ ਰਹੀ, ਜਿਹੜੀ ਪੰਜਾਬ ਐਗਰੋ ਦੇ ਥਰੂ ਆ, ਅਬੋਹਰ ਤੋਂ ਜਿਹੜਾ ਕਿੰਨੂ ਆ ਜਾ ਜਾ ਰਿਹਾ, ਉਹ ਫਾਰਮਰ ਤੋਂ ਲੈ ਕੇ ਤੁਸੀਂ ਉੱਥੇ ਵੀ ਆਪਦੀ ਗ੍ਰੇਡਿੰਗ ਕਰਵਾ ਕੇ, ਉਹਨਾਂ ਤੋਂ ਗ੍ਰੇਡਿੰਗ ਕਰਵਾ ਕੇ ਆਪ ਡਾਇਰੈਕਟਰ ਵੀ ਭੇਜ ਸਕਦੇ ਆ, ਉਹਨਾਂ ਦੇ ਥਰੂ ਵੀ ਭੇਜ ਸਕਦੇ ਆ। ਤਾਂ ਇਹ ਤੁਹਾਨੂੰ ਇਹ ਗੱਲ ਪਹਿਲਾਂ ਦਿਮਾਗ 'ਚ ਹੋਣੀ ਚਾਹੀਦੀ ਹੈ ਅਸੀਂ ਕਿੰਨਾ ਏਰੀਆ ਲਾ ਰਹੇ ਹਾਂ ਅਤੇ ਉਹਨੂੰ ਕਿੱਥੇ ਖਪਤ ਕਿੱਥੇ ਕਰਨਾ। ਜੇ ਤੁਸੀਂ ਇਹ ਗੱਲ ਨਹੀਂ ਸੋਚੋਗੇ ਤਾਂ ਤੁਹਾਨੂੰ ਜਿਹੜਾ ਵਪਾਰੀ ਵਰਗ ਆ ਉਹ ਤੁਹਾਨੂੰ ਤੁਹਾਡਾ ਪ੍ਰੋਫਿਟ ਆ ਜਿਹੜਾ ਉਹ ਲੈ ਜਾਏਗਾ। ਜੇ ਆਪਾਂ ਇੱਥੇ ਜਿਹੜੀ ਰਿਟੇਲ ਆਊਟਲੈਟ ਦੀ ਜਾਂ ਪ੍ਰੋਸੈਸਿੰਗ ਦੀ ਗੱਲ ਕਰੀਏ ਤਾਂ ਇਹ ਸ਼ੁਰੂ ਕਰਨ ਦਾ, ਕਿਉਂਕਿ ਜਿਹੜੀ ਮੈਂ ਖੇਤੀ ਆ ਇਹ ਦੋ ਹਜ਼ਾਰ ਇੱਕ ਦੋ ਤੋਂ ਸ਼ੁਰੂ ਕੀਤੀ ਸੀ, ਪਰ ਜਿਹੜਾ ਇਹ ਰਿਟੇਲ ਆਊਟਲੈਟ ਦਾ ਅਤੇ ਪ੍ਰੋਸੈਸਿੰਗ ਦਾ ਕੰਮ ਆ ਇਹ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਸਟਾਰਟ ਕੀਤਾ। ਇਹਦੇ ਪਿੱਛੇ ਰੀਜ਼ਨ ਸਾਡੇ ਇਹ ਹੈ ਕਿ ਪਿਛਲੇ ਦੋ ਤਿੰਨ ਸਾਲ ਤੋਂ ਜਿਹੜਾ ਲਗਾਤਾਰ ਆ ਉਹ ਸਬਜ਼ੀ ਅਤੇ ਇਹਦਾ ਫਰੂਟ ਦਾ ਪ੍ਰਾਈਸ ਆ ਜਿਹੜਾ ਉਹ ਸਹੀ ਨਹੀਂ ਮਿਲ ਰਿਹਾ ਸੀਗਾ, ਔਰ ਸਾਡੀ ਜਿਹੜੀ ਇਨਪੁਟ ਕੋਸਟ ਆ ਉਹ ਬਹੁਤ ਜ਼ਿਆਦਾ ਕਹਿੰਦਾ ਵੱਧ ਗਈ ਆ, ਕਿਉਂਕਿ ਪਹਿਲਾਂ ਸਾਡਾ ਪੈਸਟੀਸਾਈਡ, ਫਰਟੀਲਾਈਜ਼ਰ ਜਿੰਨੀ ਵੀ ਇਨਪੁਟ ਸੀ ਉਹ ਸਾਡੀ ਟੈਕਸ ਫਰੀ ਸੀ। ਹੁਣ ਹਰੇਕ ਚੀਜ਼ 'ਤੇ ਸਾਡੀ ਇਨਪੁਟ ਕੋਸਟ ਆ ਜਿਹੜੀ ਉਹ ਵੱਧ ਗਈ ਆ। ਉਹ ਵਧਣ ਨਾਲ ਇੱਕ ਤਾਂ ਸਾਡਾ ਇਨ ਡਾਇਰੈਕਟਲੀ ਸਾਡਾ ਨੁਕਸਾਨ ਹੋਇਆ ਵੀ ਇਨਪੁਟ ਕੋਸਟ ਵੱਧ ਗਈ, ਇਨਡਾਇਰੈਕਟਲੀ ਇਹ ਹੋਇਆ ਵੀ ਜਿਹੜੀ ਵੀ ਚੀਜ਼ ਅਸੀਂ ਬਾਜ਼ਾਰ ਦੇ ਵਿੱਚੋਂ ਕਹਿੰਦਾ ਲੈਣੀ ਆ ਉਹ ਜਿਹੜੀ ਕੋਸਟਲੀ ਹੋ ਗਈ। ਇਸ ਕਰਕੇ ਅਸੀਂ ਇਸ ਆਈਡੀਏ 'ਤੇ ਆਏ ਹਾਂ ਵੀ ਜੇ ਅਸੀਂ ਆਪਦਾ ਰਿਟੇਲ ਆਊਟਲੈਟ ਖੋਲ੍ਹਾਂਗੇ ਜਾਂ ਆਪਦੇ ਸਮਾਨ ਦੀ ਪ੍ਰੋਸੈਸਿੰਗ ਕਰਾਂਗੇ ਤਾਂ ਅਸੀਂ ਜਿਹੜੀ ਵਧੀ ਹੋਈ ਮਹਿੰਗਾਈ ਦੇ ਨੂੰ ਐਡ ਕਰਕੇ, ਵਧੀ ਹੋਈ ਲੇਬਰ ਦੇ ਖਰਚੇ ਨੂੰ ਐਡ ਕਰਕੇ ਇਹਦਾ ਅਸੀਂ ਆਪ ਰੇਟ ਬਣਾ ਕੇ ਅੱਗੇ ਅੱਗੇ ਸੇਲ ਕਰ ਸਕਦੇ ਹਾਂ।
हर तरफ लहलहाती फसलें और खिलखिलाते किसान, ऐसा लग रहा है जैसे कह रहे हों, ये मुस्कान है खुशहाली की, देश के मान की, ये मुस्कान है किसान की। प्रधानमंत्री श्री नरेंद्र मोदी के दूरदर्शी नेतृत्व में विश्व की सबसे बड़ी डायरेक्ट बेनिफिट ट्रांसफर योजनाओं में से एक किसान सम्मान निधि योजना की शुरुआत दो हज़ार उन्नीस में की गई। इस योजना की शुरुआत से लेकर अब तक देश के करीब ग्यारह करोड़ से अधिक किसानों को लगभग दो लाख इकसठ हजार करोड़ रुपए से अधिक सीधे किसानों के खाते में हस्तांतरित किए जा चुके हैं। पीएम किसान को पारदर्शी बनाने और आधुनिक तकनीक से जोड़ने के लिए समय समय पर तकनीकी सुविधाओं का विस्तार किया गया है।
डिजिटल टेक्नोलॉजी से कैसे हम किसान को एम्पावर कर सकते हैं, इसके लिए भारत में प्रयास निरंतर बढ़ रहे हैं। अनेक सर्विसेज में टेक्नोलॉजी का उपयोग, आर्टिफिशियल इंटेलिजेंस का उपयोग बढ़ाया जा रहा है।
अब पीएम किसान योजना में एक नया अध्याय जोड़ने के लिए कृषि एवं किसान कल्याण मंत्रालय एआई चैटबॉट किसान ई मित्र को इस योजना में लागू कर रहा है। किसान ई मित्र एआई चैटबॉट, जो तकनीक के माध्यम से पीएम किसान योजना के बारे में पूछे गए सवालों के बारे में तेज, स्पष्ट और सटीक उत्तर की व्यापक और सही जानकारी किसानों तक पहुंचाता है। वर्तमान में ये चैटबॉट हिंदी, तमिल, उड़िया, बांग्ला, अंग्रेजी भाषाओं में उपलब्ध है। शीघ्र ही ये चैटबॉट देश की अन्य क्षेत्रीय भाषाओं में भी उपलब्ध होगा। उपयोगकर्ता चैटबॉट के साथ अपनी मूल भाषा में बातचीत कर सकते हैं।
किसान ई मित्र में आपका स्वागत है। मैं आपका निजी सहायक हूँ। कृपया मुझे बताएं कि मैं आपकी कैसे मदद कर सकता हूँ। प्रिय लाभार्थी, अपना प्रश्न टाइप करें या माइक बटन का उपयोग करके बोलें।
मुझे मेरी अंतिम किश्त का भुगतान नहीं मिला है।
हम आपसे अनुरोध करते हैं कि आप हमें अपना वैध आधार नंबर, पीएम किसान आईडी, फोन नंबर प्रदान करें।
किसान भाई बहन कंप्यूटर, लैपटॉप, टैबलेट या मोबाइल के माध्यम से चैटबॉट की सुविधा का लाभ चौबीसों घंटे उठा सकते हैं। चैटबॉट के माध्यम से व्यक्तिगत जानकारी, पात्रता स्थिति, वर्तमान रिलीज स्थिति, किस्त भुगतान विवरण इत्यादि की जांच किसान भाई बहन स्वयं कर सकते हैं।
साथ ही अपना मोबाइल नंबर, भूमि संबंधी जानकारी या नया विवरण एक प्रक्रिया द्वारा चैटबॉट के माध्यम से अपडेट भी कर सकते हैं। प्रधानमंत्री किसान सम्मान निधि योजना के तहत किसान ई मित्र चैटबॉट का आगाज देश की रीढ़ कहे जाने वाले किसानों के जीवन में खुशहाली, तरक्की और आत्मविश्वास की एक नई मिसाल पेश करेगा, जो बढ़ाएगा मान दुनिया भर में आत्मनिर्भर भारत का। आधुनिक कृषि बने किसानों की शान, यही है विकसित भारत की पहचान।